ਰਾਖਾ ਜੀ ਦਾ ਰਾਜਾ ਹੋਇਆ, ਤੱਤੀ ਵਾ ਨਾ ਲੱਗੇ। ਆਸਾਂ ਕਰਮੀਂ ਨੇ ਲਾਈਆਂ, ਨੂਰ ਵਿਹੜੇ ਵਿੱਚ ਆਏ, ਦਿੱਤੇ ਦਰਸ ਦੀਦਾਰੇ।
ਖੁਸ਼ੀਆਂ ਖੇੜੇ ਵੀ ਲੈ ਆਏ।
ਖੁਸ਼ੀਆਂ ਖੇੜੇ ਵੀ ਲੈ ਆਏ, ਖੁਸ਼ੀਆਂ ਖੇੜੇ ਵੀ ਲੈ ਆਏ।
ਆਸਾਂ ਕਰਮੀਂ ਨੇ ਲਾਈਆਂ, ਨੂਰ ਵਿਹੜੇ ਵਿੱਚ ਆਏ, ਦਿੱਤੇ ਦਰਸ ਦੀਦਾਰੇ, ਖੁਸ਼ੀਆਂ ਖੇੜੇ ਵੀ ਲੈ ਆਏ।
ਖੁਸ਼ੀਆਂ ਖੇੜੇ ਵੀ ਲੈ ਆਏ, ਖੁਸ਼ੀਆਂ ਖੇੜੇ ਵੀ ਲੈ ਆਏ।
ਝੱਟ ਹੋ ਗਏ, ਝੱਟ ਹੋ ਗਏ, ਝੱਟ ਹੋ ਗਏ ਸੀ ਉਸ ਵੇਲੇ ਹੰਝੂ ਨਾ ਵਗੇ।
ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ। ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ।
ਰਗਾਂ ਸੁੱਕੀਆਂ ਚ ਉਸ ਵੇਲੇ ਝਰਨੇ ਵਗੇ।
ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ। ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ।
ਹੋ ਸਾਧੂ ਦੁਨੀਆ ਦਾ ਕਰਨ ਉਧਾਰ ਆਉਂਦੇ। ਹੋ ਸਾਧੂ ਦੁਨੀਆ ਦਾ ਕਰਨ ਉਧਾਰ ਆਉਂਦੇ, ਦੈਂਤਾਂ ਨੂੰ ਦੇਵਤੇ ਬਣਾਉਣ ਸਾਧੂ। ਕੋਈ ਕਰਮਾਂ ਕੋਈ ਕਰਮਾਂ ਦਾ ਮਾਰਾ ਜੇ ਆਵੇ ਦਰ ਤੇ, ਅੱਖ ਝਪਕੇ ਚ ਬਦਲ ਦੇਣ ਕਰਮ ਸਾਧੂ। ਅੱਖ ਝਪਕੇ ਚ ਬਦਲ ਦੇਣ ਕਰਮ ਸਾਧੂ। ਹੋ ਗੱਲ ਕਹੀ ਰੱਬ ਵੀ ਮੋੜਦਾ ਨਾ, ਗੱਲ ਕਹੀ ਰੱਬ ਵੀ ਮੋੜਦਾ ਨਾ, ਸਿੱਧੀਆਂ ਪਾ ਦੇਵਣ ਆਪ ਸਾਧੂ। ਸੱਚ ਆਖਦਾ ਬੈਂਸ ਭਰਤਗੜੀਆ, ਕਰਦੇ ਬਰਕਤਾਂ ਬੇਸ਼ੁਮਾਰ ਸਾਧੂ, ਕਰਦੇ ਬਰਕਤਾਂ ਬੇਸ਼ੁਮਾਰ ਸਾਧੂ। ਨੀ ਜਿੰਦੇ ਕਰ ਲੈ ਭਰੋਸਾ, ਰਾਜਾ ਬੇੜੀ ਤੇਰੀ ਤਾਰੂ, ਦੇ ਕੇ ਨਾਮ ਵਾਲੇ ਚੱਪੂ ਉਹ ਤਾਂ
ਹਿਰਦੇ ਨੂੰ ਠਾਰੂ, ਉਹ ਤਾਂ ਹਿਰਦੇ ਨੂੰ ਠਾਰੂ, ਉਹ ਤਾਂ ਹਿਰਦੇ ਨੂੰ ਠਾਰੂ।
ਦੇਖੋ, ਗੱਲ ਭਰੋਸੇ ਦੀ ਹੈ, ਜਿਹਨੇ ਭਰੋਸਾ ਕਰ ਲਿਆ। ਕਹਿੰਦੇ ਧਰਤੀ ਜੇ ਦੇਖਣੀ ਹੋਵੇ ਨਾ, ਤੇ ਆਮ ਕਰਕੇ ਕਿਹਾ ਜਾਂਦਾ ਵੀ ਧਰਤੀ ਦੇ ਥੱਲੇ ਪਾਣੀ ਹੈ, ਪਾਣੀ। ਸਮਝਣ ਦਾ ਯਤਨ ਕਰਿਓ, ਧਰਤੀ ਦੇ ਥੱਲੇ ਹੈ ਪਾਣੀ। ਪਰ ਸੋਚਿਆ ਜਾਵੇ ਵੀ ਧਰਤੀ ਖੜੀ ਕਿਹਦੇ ਸਹਾਰੇ ਹੈ? ਥੱਲੇ ਪਾਣੀ, ਉਹ ਤੋਂ ਬਾਅਦ ਫੇਰ ਜ਼ਮੀਨ, ਉਹ ਤੋਂ ਬਾਅਦ ਫੇਰ ਧਰਤੀ। ਇਹਦਾ ਅੰਤ ਕਿਸੇ ਨੇ ਨਹੀਂ ਪਾਇਆ। ਆਮ ਕਰਕੇ ਨਾ ਸਿਆਣੇ ਆਖਦੇ ਹੁੰਦੇ ਸੀ, ਧਰਤੀ ਨਾ ਬਲਦ ਦੇ ਸਿੰਗਾਂ ਤੇ ਟਿਕੀ ਆ, ਬਲਦ ਦੇ ਸਿੰਗਾਂ ਤੇ। ਪਰ ਨਹੀਂ, ਬਲਦ ਦੇ ਸਿੰਗਾਂ ਤੇ ਨਹੀਂ ਟਿਕੀ, ਧਰਤੀ ਟਿਕੀ ਆ ਭਰੋਸੇ ਤੇ। ਜੇ ਭਰੋਸਾ ਹੈ, ਧਰਤੀ ਤਾਂ ਟਿਕੀ ਹੈ। ਇਹ ਭਰੋਸਾ ਬੜਾ ਕੀਤਾ ਰਾਜਾ ਸਾਹਿਬ ਦੇ ਚਰਨਾਂ ਵਿੱਚ ਦੁਨੀਆ ਨੇ। ਇੱਕ ਵਾਰ ਕਹਿੰਦੇ ਧੁੰਨਾ ਮੱਲ ਸੇਠ ਆਇਆ ਨਵਾਂ ਸ਼ਹਿਰ ਦਾ, ਬੜਾ ਰੱਜਿਆ ਪੁੱਜਿਆ ਰਈਸ, ਘਰ ਦਾ ਮਾਲਕ ਸੀ, ਸ਼ਾਹੂਕਾਰ ਸੀ, ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਪਰ ਕਹਿੰਦੇ ਘਰ ਵਿੱਚ ਸਾਰੀਆਂ ਚੀਜ਼ਾਂ ਹੋਣ, ਜਦੋਂ ਤੱਕ ਧੀ ਪੁੱਤ ਦੇ ਨਾਮ ਦੇ ਹੌਕੇ ਨਾ ਨਾ ਵੱਜਣ, ਉਦੋਂ ਤੱਕ ਮਾਂ ਬਾਪ ਦੇ ਕਾਲਜੇ ਨੂੰ ਠੰਡ ਨਹੀਂ ਪੈਂਦੀ। ਪੁੱਤਾਂ ਵਾਲਿਓ, ਜੱਗ ਤੇ ਪੁੱਤ ਮੇਵਾ, ਪੁੱਤ ਮੇਵਾ ਹੁੰਦਾ। ਪੁੱਤਰ ਆਣ ਬੁਢਾਪੇ ਵਿੱਚ ਬਣੇ ਸੋਟੀ, ਸਰਵਣ ਵਾਂਗ ਜੇ ਆਗਿਆਕਾਰ ਹੋਵੇ। ਜੇ ਪੁੱਤ ਹੋਵੇ ਨਾ, ਇੱਕੋ ਹੋਵੇ, ਉਹ ਤਾਰ ਦਿੰਦਾ ਦੁਨੀਆ ਨੂੰ। ਧੁੰਨਾ ਮੱਲ ਕੋ ਪੁੱਤ ਨਹੀਂ ਸੀ, ਨਾ ਧੀ ਸੀ। ਕਿਸੇ ਨੇ ਦੱਸਿਆ ਰਾਜਾ ਸਾਹਿਬ ਦੇ ਦਰ ਤੇ ਚਲੇ ਜਾਓ, ਉੱਥੇ ਰਾਜਾ ਸਾਹਿਬ ਬੈਠੇ ਨੇ, ਝੋਲੀਆਂ ਭਰਦੇ ਨੇ, ਝੋਲੀਆਂ। ਤੇ ਕਹਿੰਦੇ ਰਾਜਾ ਸਾਹਿਬ ਦੇ ਦਰ ਤੇ ਆਇਆ, ਰਾਜਾ ਸਾਹਿਬ ਦੇ ਦਰ ਤੇ ਧੁੰਨਾ ਮੱਲ। ਰੋਜ਼ਾਨਾ ਸੇਵਾ ਕਰਨੀ, ਕਦੇ ਜੋੜਿਆਂ ਦੀ ਸੇਵਾ ਕਰਨੀ, ਕਦੇ ਭਾਂਡਿਆਂ ਦੀ ਸੇਵਾ ਕਰਨੀ। ਤੇ ਜਦੋਂ ਵੀ ਇੱਕ ਪਲੇਟ ਮਾਂਜਣੀ, ਥਾਲ ਮਾਂਜਣੀ, ਤੇ ਕਹਿਣਾ, ਰਾਜਾ ਸਾਹਿਬ, ਮੈਨੂੰ ਇਸ ਬਰਤਨ ਦੇ ਵਿੱਚੋਂ ਤੁਹਾਡੇ ਦਰਸ਼ਨ ਹੋਏ। ਆਖੋ ਸਤਨਾਮ ਜਦੋਂ ਵੀ ਕਿਸੇ ਦੇ ਜੋੜੇ ਸਾਫ਼ ਕਰਨੇ ਤਾਂ ਆਖਣਾ, ਰਾਜਾ ਸਾਹਿਬ ਜੀ, ਮੈਂ ਇਹ ਜੋੜੇ ਆਪਣੇ ਮੱਥੇ ਨੂੰ ਲਾ ਰਿਹਾ, ਮੈਨੂੰ ਇੰਜ ਲੱਗਦਾ ਵੀ ਇਹ ਜੋੜਿਆਂ ਵਿੱਚ ਵੀ ਤੂੰ ਹੀ ਦਿਸਦਾ।
ਸ਼੍ਰੀ ਵਾਹਿਗੁਰੂ।
ਕਿਉਂਕਿ ਜਿਹਨੂੰ ਨਾਮ ਦਾ ਸਹਾਰਾ ਮਿਲ ਜੇ, ਫਿਰ ਉਹਨੂੰ ਸਭ ਪਾਸੇ ਰਾਜਾ ਹੀ ਰਾਜਾ ਦਿਖਦਾ, ਰਾਜਾ ਹੀ ਰਾਜਾ ਦਿਖਦਾ। ਅੱਜ ਰਾਜਾ ਸਾਹਿਬ ਨੂੰ ਯਾਦ ਕਰਦਾ ਇੱਕ ਦਿਨ ਐਸਾ ਆਇਆ ਕਿ 2 ਸਾਲ ਸੇਵਾ ਕੀਤੀ, 2 ਸਾਲ ਰੱਜ ਕੇ ਨੰਗੇ ਪੈਰੀਂ। ਆਮ ਕਰਕੇ ਜੇ 4-5 ਦਿਨ ਅਸੀਂ ਸੇਵਾ ਕਰ ਲਈਏ, ਮਨ ਵਿੱਚ ਹੰਕਾਰ ਉਤਪੰਨ ਹੋ ਜਾਂਦਾ। ਪਰ ਧੁੰਨਾ ਮੱਲ ਸੇਠ, ਜਿਹਨੂੰ ਕੋਈ ਹੰਕਾਰ ਨਹੀਂ, ਕੋਈ ਹਉਮੈ ਨਹੀਂ, ਮਨ ਵਿੱਚ ਕੁਝ ਵੀ ਨਹੀਂ, ਮਨ ਵਿੱਚ ਤਾਂਘ ਹੈ ਕਿ ਰਾਜਾ ਸਾਹਿਬ ਇੱਕ ਵਾਰ ਕਹਿ ਦੇਣ ਵੀ ਤੇਰੇ ਘਰ ਵਿੱਚ ਧੀ ਤੇ ਪੁੱਤ ਜਨਮ ਲੈ ਲੈਣਗੇ। ਅੱਜ ਰਾਜਾ ਸਾਹਿਬ ਦੇ ਕੋਲ ਗਏ 2 ਸਾਲ ਬਾਅਦ, ਤੇ ਰਾਜਾ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਨਾ ਅੰਬਾਂ ਦੀ ਇੱਕ ਵੱਡੀ ਸਾਰੀ ਪਰਾਤ ਅਰਪਣ ਕੀਤੀ। ਰਾਜਾ ਸਾਹਿਬ ਸਾਧੂ ਬੋਲੇ ਸਹਿਜ ਸੁਭਾਅ, ਸਾਧੂ ਦਾ ਬੋਲਿਆ ਬਿਰਥਾ ਨਾ ਜਾ। ਰਾਜਾ ਸਾਹਿਬ ਨੇ ਉਸ ਟੋਕਰੀ ਦੇ ਵਿੱਚੋਂ ਦੋ ਅੰਬ ਚੁੱਕੇ ਤੇ ਸੇਠ ਤੇ ਸੇਠਾਣੀ ਨੂੰ ਦੇ ਦਿੱਤੇ। ਆਖਿਆ, ਧੁੰਨਾ ਮੱਲ ਜੀ, ਇਹ ਅੰਬ ਛਕ ਲੈਣੇ ਆ, ਤੁਹਾਡੀ ਕਬੀਲਦਾਰੀ ਸਾਂਝੀ ਹੋ ਜਾਵੇਗੀ, ਕਬੀਲਦਾਰੀ। ਸਤਿਕਾਰ ਦੇ ਵਿੱਚ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਗੁਰੂ ਪਿਆਰ ਵਾਲਿਓ, ਉਹਨਾਂ ਦੋਨੋਂ ਸੇਠ ਸੇਠਾਣੀਆਂ ਨੇ ਘਰ ਜਾ ਕੇ ਅੰਬ ਛਕਿਆ ਤੇ ਕੁਝ ਸਾਲ ਬਾਅਦ ਉਹਨਾਂ ਦੇ ਘਰ ਵਿੱਚ ਪਹਿਲਾਂ ਧੀ ਨੇ ਜਨਮ ਲਿਆ ਤੇ ਬਾਅਦ ਵਿੱਚ ਪੁੱਤ ਨੇ ਜਨਮ ਲਿਆ। ਇਹ ਆ ਭਰੋਸਾ। ਹੁਣ ਸਾਨੂੰ ਭਰੋਸਾ ਹੀ ਨਹੀਂ। ਆਓ, ਇਹ ਲਾਈਨ ਸਰਵਣ ਕਰੋ। ਨੀ ਜਿੰਦੇ ਕਰ ਲੈ ਭਰੋਸਾ, ਰਾਜਾ ਬੇੜੀ ਤੇਰੀ ਤਾਰੂ, ਦੇ ਕੇ ਨਾਮ ਵਾਲੇ ਚੱਪੂ
ਉਹ ਤਾਂ ਹਿਰਦੇ ਵੀ ਠਾਰੂ, ਉਹ ਤਾਂ ਹਿਰਦੇ ਵੀ, ਉਹ ਤਾਂ ਹਿਰਦੇ ਵੀ ਠਾਰੂ।
ਬੰਦ ਖੋਲ੍ਹ ਦੂੰਗਾ, ਬੰਦ ਖੋਲ੍ਹ ਦੂੰਗਾ, ਬੰਦ ਖੋਲ੍ਹ ਦੂੰਗਾ, ਲੱਗੇ ਉਹ ਦਰਵਾਜ਼ੇ ਨੀ ਪੱਕੇ।
ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ। ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ।
ਇਹਦੇ ਦਰ ਉੱਤੇ ਹੁੰਦੇ ਠੀਕ ਕੋਹੜੀਆਂ ਦੇ ਕੋਹੜੀ, ਇਹਨਾਂ ਸਾਧੂਆਂ ਦੀ ਗੱਲ
ਕਦੇ ਰੱਬ ਨੇ ਨਾ ਮੋੜੀ, ਕਦੇ ਰੱਬ ਨੇ ਨਾ ਮੋੜੀ, ਕਦੇ ਰੱਬ ਨੇ ਨਾ ਮੋੜੀ।
ਨਹੀਂ ਮੋੜਦਾ ਰੱਬ, ਇਹਨਾਂ ਸਾਧੂਆਂ ਦੀ ਗੱਲ ਕਦੇ ਰੱਬ ਨਹੀਂ ਮੋੜਦਾ। ਕਚਹਿਰੀਆਂ ਵਿੱਚ ਅਸ਼ਟਾਮ ਚੱਲਦਾ, ਅਸ਼ਟਾਮ, ਪਰ ਰੱਬ ਦੀ ਦਰਗਾਹ ਦੇ ਵਿੱਚ ਸਾਧੂ ਦਾ ਅਸ਼ਟਾਮ ਚੱਲਦਾ, ਸਾਧੂ ਦਾ।
ਸੱਚ ਹੈ ਬਾਈ।
ਜਿੱਥੇ ਸਾਧੂ ਇੱਕ ਵਾਰ ਲਕੀਰ ਮਾਰ ਦੇਵੇ, ਰੱਬ ਦੀ ਵੀ ਇੰਨੀ ਜ਼ੁਰਤ ਨਹੀਂ ਕਿ ਸਾਧੂ ਦੀ ਕਹੀ ਹੋਈ ਜ਼ੁਬਾਨ ਨੂੰ ਪਲਟ ਦੇਵੇ। ਕਹਿੰਦੇ ਤਾਰੇ ਚੜ੍ਹਨੋਂ ਹਟ ਸਕਦੇ ਐ, ਸੂਰਜ ਚੜ੍ਹਨੋਂ ਹਟ ਸਕਦਾ ਐ, ਦਰਿਆ ਆਪਣਾ ਵੇਗ ਬਦਲ ਸਕਦੇ ਐ, ਪਰ ਸਾਧੂ ਦੀ ਜ਼ੁਬਾਨ ਦੇ ਵਿੱਚੋਂ ਕਹੇ ਹੋਏ ਬੋਲ ਕਦੇ ਝੂਠੇ ਨਹੀਂ ਹੋ ਸਕਦੇ। ਅੱਜ ਰਾਜਾ ਸਾਹਿਬ ਦੀ ਜ਼ੁਬਾਨ ਨੂੰ ਭਾਗ ਲੱਗਣੇ ਆ। ਇੱਕ ਵਾਰ ਨਾ ਕਹਿੰਦੇ ਕੋਹੜੀਆਂ ਦੇ ਕੋਹੜ ਰਾਜੀ ਕੀਤੇ ਰਾਜਾ ਸਾਹਿਬ ਨੇ। ਰਸੂਲਪੁਰ ਪਿੰਡ ਦੀ ਜੂਹ ਵਿੱਚ ਚਲੇ ਗਏ। ਬਖਸ਼ੀਸ਼ ਸਿੰਘ ਨੇ ਅਰਦਾਸ ਕੀਤੀ, ਰਾਜਾ ਸਾਹਿਬ, ਸਾਡਾ ਸਾਰਾ ਪਿੰਡ ਕੋਹੜ ਤੋਂ ਪੀੜਤ ਹੈ, ਕਿਤੇ ਮਿਹਰਾਂ ਦੀ ਨਿਗਾਹ ਕਰੋ, ਸਾਡਾ ਪਿੰਡ ਰਾਜੀ ਹੋ ਜਾਵੇ। ਤੇ ਰਾਜਾ ਸਾਹਿਬ ਨੇ ਪਤਾ ਕੀ ਆਖਿਆ? ਕੋਹੜੀਆਂ ਦੇ ਕੋਹੜ ਦੂਰ ਕਰਨ ਲੱਗੇ ਆ। ਸ਼ਾਸਤਰਾਂ ਦੇ ਵਿੱਚ 18 ਪ੍ਰਕਾਰ ਦਾ ਕੋਹੜ ਦੱਸਿਆ, 18 ਪ੍ਰਕਾਰ ਦਾ। ਤੇ ਇਸ ਪਿੰਡ ਨੂੰ ਖਾਰਸ਼ ਦਾ ਕੋਹੜ ਸੀ, ਖਾਰਸ਼ ਦਾ, ਛੂਆ ਛੂਤ ਦੀ ਬਿਮਾਰੀ। ਰਾਜਾ ਸਾਹਿਬ ਨੇ ਆਖਿਆ, ਜਾਓ ਕਾਮੇ ਦੀ ਢਾਬ ਵਿੱਚ ਜਾ ਕੇ ਇਸ਼ਨਾਨ ਕਰੋ, ਤੁਹਾਡਾ ਪਿੰਡ ਰਾਜੀ ਹੋ ਜਾਵੇਗਾ ਤੇ ਸਾਰਾ ਪਿੰਡ ਰਾਜਾ ਸਾਹਿਬ ਦੀਆਂ ਅਸੀਸਾਂ ਦਾ ਪਾਤਰ ਬਣ ਜਾਵੇਗਾ। ਹੁਣ ਰਾਜਾ ਸਾਹਿਬ ਦੇ ਕਹੇ ਹੋਏ ਬਚਨਾਂ ਦੇ ਮੁਤਾਬਕ ਰਸੂਲਪੁਰ ਦਾ ਸਾਰਾ ਪਿੰਡ ਕਾਮੇ ਦੀ ਢਾਬ ਵਿੱਚ ਜਾਂਦਾ ਗਿਆ, ਇਸ਼ਨਾਨ ਕਰਦਾ ਗਿਆ, ਭਰੋਸਾ ਕਰਦਾ ਗਿਆ ਤੇ ਉਸ ਢਾਬ ਦੇ ਵਿੱਚ ਜਾ ਕੇ ਸਾਰਿਆਂ ਦਾ ਕੋਹੜ ਦੂਰ ਹੁੰਦਾ ਗਿਆ। ਇਹ ਭਰੋਸਾ ਹੈ, ਜਿਵੇਂ ਰਜਨੀ ਨੇ ਕੀਤਾ, ਪਿੰਗਲਾ ਰਾਜੀ ਐਵੇਂ ਥੋੜ੍ਹਾ ਹੋ ਗਿਆ ਸੀ। ਪਿੰਗਲਾ ਤਾਂ ਰਾਜੀ ਹੋਇਆ ਜੇ ਰਜਨੀ ਨੇ ਭਰੋਸਾ ਕੀਤਾ। ਆਓ, ਇਹ ਦਰ ਉਹ ਦਰ ਹੈ ਜਿੱਥੇ ਕੋਹੜੀਆਂ ਦੇ ਕੋਹੜ ਦੂਰ ਹੁੰਦੇ ਆ, ਜਿੱਥੇ ਰੋਗੀਆਂ ਦੇ ਰੋਗ ਦੂਰ ਹੁੰਦੇ ਆ। ਆਓ, ਰਹਿੰਦੀਆਂ ਜਥੇ ਕੋਲੋਂ ਲਾਈਨਾਂ ਇੰਜ ਸਰਵਣ ਕਰੋ।
ਇਹਦੇ ਦਰ ਉੱਤੇ ਹੁੰਦੇ ਠੀਕ ਕੋਹੜੀਆਂ ਦੇ ਕੋਹੜੀ, ਇਹਨਾਂ ਸਾਧੂਆਂ ਦੀ ਗੱਲ
ਕਦੇ ਰੱਬ ਨੇ ਨਾ ਮੋੜੀ, ਕਦੇ ਰੱਬ ਨੇ ਨਾ ਮੋੜੀ, ਕਦੇ ਰੱਬ ਨੇ ਨਾ ਮੋੜੀ।
ਹੁੰਦੇ ਜਿਹਦੇ ਤੇ, ਹੁੰਦੇ ਜਿਹਦੇ ਤੇ, ਹੁੰਦੇ ਜਿਹਦੇ ਤੇ ਦਿਆਲ, ਉਹਨੂੰ ਕੋਈ ਨਾ ਠੱਗੇ।
ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ। ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ।
ਸੇਵਾ ਜਿਨ੍ਹਾਂ ਨੂੰ ਤੂੰ ਦਿੰਦਾ, ਤਨ ਮਨ ਨਾਲ ਕਰਦੇ, ਆਏ Bharatgarh Wale ਝੋਲੀ
ਖੁਸ਼ੀਆਂ ਨਾਲ ਭਰਦੇ, ਝੋਲੀ ਖੁਸ਼ੀਆਂ ਨਾਲ ਭਰਦੇ, ਝੋਲੀ ਖੁਸ਼ੀਆਂ ਨਾਲ ਭਰਦੇ।
ਆਏ Bharatgarh Wale, ਆਏ Bharatgarh Wale, ਆਏ ਝੋਲੀ ਖੁਸ਼ੀਆਂ ਨਾਲ ਭਰਦੇ, ਝੋਲੀ ਖੁਸ਼ੀਆਂ ਨਾਲ ਭਰਦੇ। ਸੇਵਾ ਜਿਨ੍ਹਾਂ ਨੂੰ ਤੂੰ ਦਿੰਦਾ, ਤਨ ਮਨ ਨਾਲ ਕਰਦੇ, ਆਏ Bharatgarh Wale
ਝੋਲੀ ਖੁਸ਼ੀਆਂ ਨਾਲ ਭਰਦੇ, ਝੋਲੀ ਖੁਸ਼ੀਆਂ ਨਾਲ ਭਰਦੇ, ਝੋਲੀ ਖੁਸ਼ੀਆਂ ਨਾਲ ਭਰਦੇ।
ਤਪੇ ਠਾਰਦਾ, ਤਪੇ ਠਾਰਦਾ, ਤਪੇ ਠਾਰਦਾ ਹੈ ਫੇਰ ਸੀਨੇ ਅੱਗ ਨਾ ਮੱਗੇ।
ਓ ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ, ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ। ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ। ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ।
ਰਾਖਾ ਜੀ ਦਾ ਰਾਜਾ ਹੋਇਆ ਤੱਤੀ ਵਾ ਨਾ ਲੱਗੇ।